ਅੱਗੇ ਆਈ ਰਾਜੇ, ਆਓ ਜੀ। ਆਓ ਜੀ।
ਕੀ ਹਾਲ ਹੈ ਮਾਨਵ? ਕੀ ਹਾਲ ਹੈ ਪੁੱਤ? ਕੀ ਸ਼ੁਭ ਨਾਮ ਹੈ ਤੁਹਾਡਾ? ਸਾਕਸ਼ੀ ਗਰੀ। ਕਿੱਥੇ ਪੜ੍ਹਦੇ ਹੋ? ਹੈ ਹਾਈ ਸਕੂਲ ਹੈ?
Sir, new admission act model school ਤੋਂ ਸ਼ਿਵਾਲਿਕ ਤੋਂ ਕੱਲ੍ਹ ਹੀ ਹਜੇ ਆਈ ਹੈ।
ਅੱਛਾ, ਇੱਥੇ ਪ੍ਰਾਇਮਰੀ ਵੀ ਨਾਲ ਹੀ ਹੈ?
ਹਾਂਜੀ ਸਰ, ਨਾਲ ਇੱਧਰ ਕਰ
ਨਾਲ ਹੋ ਜਾ। ਆਓ ਜੀ।
ਕੀ ਹਾਲ ਹੈ ਮਾਨਵ? ਕੀ ਹਾਲ ਹੈ ਪੁੱਤ? ਕੀ ਸ਼ੁਭ ਨਾਮ ਹੈ ਤੁਹਾਡਾ? ਸਾਕਸ਼ੀ ਗਰੀ। ਕਿੱਥੇ ਪੜ੍ਹਦੇ ਹੋ? ਹੈ ਹਾਈ ਸਕੂਲ ਹੈ?
Sir, new admission act model school ਤੋਂ ਸ਼ਿਵਾਲਿਕ ਤੋਂ ਕੱਲ੍ਹ ਹੀ ਹਜੇ ਆਈ।
जो दिल का खूबसूरत हो, खुदा ने ऐसे लोग कम बनाए हैं। जो दिल का खूबसूरत हो, खुदा ने ऐसे लोग कम बनाए हैं। जिन्हें ऐसा बनाया है, वे आज हमारी महफिल में आए हैं। ਜੀ ਹਾਂ, ਸਾਡੇ ਦਰਮਿਆਨ ਪਹੁੰਚ ਚੁੱਕੇ ਹਨ ਸਾਡੇ ਬਹੁਤ ਹੀ ਪਿਆਰੇ, ਸਤਿਕਾਰਯੋਗ, ਛੋਟੀ ਹੀ ਉਮਰ ਵਿੱਚ ਬਹੁਤ ਹੀ ਵੱਡੀਆਂ ਪ੍ਰਾਪਤੀਆਂ ਕਰਨ ਵਾਲੇ ਸਾਡੇ ਆਪਣੇ ਇਲਾਕੇ ਦੇ ਮਾਨਯੋਗ ਸਿੱਖਿਆ ਮੰਤਰੀ ਪੰਜਾਬ ਸਰਦਾਰ ਹਰਜੋਤ ਸਿੰਘ ਬੈਂਸ ਜੀ ਦਾ ਸਰਕਾਰੀ ਸਪੈਸ਼ਲ ਹਾਈ ਸਕੂਲ ਨੰਗਲ ਪਹੁੰਚਣ ਤੇ ਮੈਂ ਰਜਨੀ ਵਰਮਾ ਹਿੰਦੀ ਲਿਖਦੀ ਹਾਂ।
ਅਸੀਂ ਫੇਰ ਤੋਂ ਸਵਾਗਤ ਕਰਦੇ ਹਾਂ ਸਾਡੇ ਬਹੁਤ ਹੀ ਸਤਿਕਾਰਯੋਗ, ਬਹੁਤ ਹੀ ਛੋਟੀ ਉਮਰ ਵਿੱਚ ਬਹੁਤ ਹੀ ਵੱਡੀਆਂ ਪ੍ਰਾਪਤੀਆਂ ਕਰਨ ਵਾਲੇ ਸਾਡੇ ਆਪਣੇ ਇਲਾਕੇ ਦੇ ਮਾਨਯੋਗ ਸਿੱਖਿਆ ਮੰਤਰੀ ਜੀ ਪੰਜਾਬ ਸਰਦਾਰ ਹਰਜੋਤ ਸਿੰਘ ਬੈਂਸ ਜੀ ਦਾ ਸਰਕਾਰੀ ਸਪੈਸ਼ਲ ਹਾਈ ਸਕੂਲ ਨੰਗਲ ਪਹੁੰਚਣ ਤੇ ਮੈਂ ਰਜਨੀ ਵਰਮਾ, ਹਿੰਦੀ ਮਿਸਟਰੈਸ, ਸਕੂਲ ਦੇ ਮੁੱਖ ਅਧਿਆਪਕ ਸ਼੍ਰੀ ਸੁਰੇਸ਼ ਕੁਮਾਰ ਜੀ, ਸਮੂਹ ਸਟਾਫ, ਸਕੂਲ ਮੈਨੇਜਮੈਂਟ ਕਮੇਟੀ, ਸਾਰੇ ਹੀ ਵਿਦਿਆਰਥੀ ਅਤੇ ਮਾਪਿਆਂ ਵੱਲੋਂ ਉਹਨਾਂ ਦਾ ਹਾਰਦਿਕ ਅਤੇ ਨਿੱਘਾ ਸਵਾਗਤ ਕਰਦੀ ਹਾਂ ਅਤੇ ਜੀ ਆਇਆਂ ਨੂੰ ਆਖਦੀ ਹਾਂ। ਅਤੇ ਉਹਨਾਂ ਦੇ ਨਾਲ ਪਹੁੰਚੀਆਂ ਮਾਨਯੋਗ ਸ਼ਖਸੀਅਤਾਂ doctor Sanjeev Gautam ji, Chairman of Guru Ravidas Ayurvedic University, Deputy D O Sardar Surinderpal Singh ji, Education Coordinator Sardar Daya Singh ji, Shri Dishant Gupta ji, Shri Mantosh Rana ji, Principal Dua ma'am, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕਥੇੜਾ, ਪ੍ਰਿੰਸੀਪਲ ਸ਼੍ਰੀ ਨੀਰਜ ਵਰਮਾ ਜੀ, ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਅਨੰਦਪੁਰ ਸਾਹਿਬ ਅਤੇ ਹੋਰ ਸਭ ਬਾਕੀ ਮਾਨਯੋਗ ਸ਼ਖਸੀਅਤਾਂ ਤੇ ਪਤਵੰਤੇ ਸੱਜਣਾ ਦਾ ਸਕੂਲ ਵਿਖੇ ਪਹੁੰਚਣ ਤੇ ਤਹਿ ਦਿਲੋਂ ਸਵਾਗਤ ਕਰਦੀ ਹਾਂ। ਬਾਰ-ਬਾਰ ਸਲਾਮ ਕਰੀਏ ਅਸੀਂ ਤੁਹਾਡੇ ਦਿੱਤੇ ਉਪਕਾਰਾਂ ਨੂੰ, ਬਾਰ-ਬਾਰ ਸਲਾਮ ਕਰੀਏ ਅਸੀਂ ਤੁਹਾਡੇ ਦਿੱਤੇ ਉਪਕਾਰਾਂ ਨੂੰ, ਦਿਲ ਵਿੱਚ ਸਾਂਭ ਕੇ ਰੱਖਾਂਗੇ ਤੁਹਾਡੇ ਦਿੱਤੇ ਸਤਕਾਰਾਂ ਨੂੰ। ਬੱਚਿਆਂ ਦਾ ਭਲਾ ਕੀਤਾ ਤੇ ਕੀਤੀ ਨੇਕ ਕਮਾਈ ਹੈ, ਬੱਚਿਆਂ ਦਾ ਭਲਾ ਕੀਤਾ ਤੇ ਕੀਤੀ ਨੇਕ ਕਮਾਈ ਹੈ। ਮਾਨਯੋਗ ਸਿੱਖਿਆ ਮੰਤਰੀ ਜੀ, ਤੁਹਾਨੂੰ ਸਕੂਲ ਵਿੱਚ library, art and craft room, science lab ਲਿਆਉਣ ਤੇ ਲੱਖ ਲੱਖ ਵਧਾਈ ਹੈ, ਲੱਖ ਲੱਖ ਵਧਾਈ ਹੈ। ਹੁਣ ਹਾਈ ਸਕੂਲ ਨੰਗਲ ਪਹੁੰਚਣ ਤੇ ਮੈਂ ਰਜਨੀ ਵਰਮਾ, ਹਿੰਦੀ ਮਿਸਟਰੈਸ, ਸਕੂਲ ਦੇ ਮੁੱਖ ਅਧਿਆਪਕ ਸ਼੍ਰੀ ਸੁਰੇਸ਼ ਕੁਮਾਰ ਜੀ, ਸਮੂਹ ਸਟਾਫ, ਸਕੂਲ ਮੈਨੇਜਮੈਂਟ ਕਮੇਟੀ, ਸਾਰੇ ਹੀ ਵਿਦਿਆਰਥੀ ਅਤੇ ਮਾਪਿਆਂ ਵੱਲੋਂ ਉਹਨਾਂ ਦਾ ਹਾਰਦਿਕ ਅਤੇ ਨਿੱਘਾ ਸਵਾਗਤ ਕਰਦੀ ਹਾਂ ਅਤੇ ਜੀ ਆਇਆਂ ਨੂੰ ਆਖਦੀ ਹਾਂ। ਅਤੇ ਉਹਨਾਂ ਦੇ ਨਾਲ ਪਹੁੰਚੀਆਂ ਮਾਨਯੋਗ ਸ਼ਖਸੀਅਤਾਂ doctor Sanjeev Gautam ji, Chairman of Guru Ravidas Ayurvedic University, Deputy D O Sardar Surinderpal Singh ji, Education Coordinator Sardar Daya Singh ji, Shri Dishant Gupta ji, Shri Mantosh Rana ji, Principal Dua ma'am, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕਥੇੜਾ, ਪ੍ਰਿੰਸੀਪਲ ਸ਼੍ਰੀ ਨੀਰਜ ਵਰਮਾ ਜੀ, ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਅਨੰਦਪੁਰ ਸਾਹਿਬ ਅਤੇ ਹੋਰ ਸਭ ਬਾਕੀ ਮਾਨਯੋਗ ਸ਼ਖਸੀਅਤਾਂ ਤੇ ਪਤਵੰਤੇ ਸੱਜਣਾ ਦਾ ਸਕੂਲ ਵਿਖੇ ਪਹੁੰਚਣ ਤੇ ਤਹਿ ਦਿਲੋਂ ਸਵਾਗਤ ਕਰਦੀ ਹਾਂ।
ਬਾਰ-ਬਾਰ ਸਲਾਮ ਕਰੀਏ ਅਸੀਂ ਤੁਹਾਡੇ ਦਿੱਤੇ ਉਪਕਾਰਾਂ ਨੂੰ, ਬਾਰ-ਬਾਰ ਸਲਾਮ ਕਰੀਏ ਅਸੀਂ ਤੁਹਾਡੇ ਦਿੱਤੇ ਉਪਕਾਰਾਂ ਨੂੰ, ਦਿਲ ਵਿੱਚ ਸਾਂਭ ਕੇ ਰੱਖਾਂਗੇ ਤੁਹਾਡੇ ਦਿੱਤੇ ਸਤਕਾਰਾਂ ਨੂੰ। ਬੱਚਿਆਂ ਦਾ ਭਲਾ ਕੀਤਾ ਤੇ ਕੀਤੀ ਨੇਕ ਕਮਾਈ ਹੈ, ਬੱਚਿਆਂ ਦਾ ਭਲਾ ਕੀਤਾ ਤੇ ਕੀਤੀ ਨੇਕ ਕਮਾਈ ਹੈ। ਮਾਨਯੋਗ ਸਿੱਖਿਆ ਮੰਤਰੀ ਜੀ, ਤੁਹਾਨੂੰ ਸਕੂਲ ਵਿੱਚ library, art and craft room, science lab ਲਿਆਉਣ ਤੇ ਲੱਖ ਲੱਖ ਵਧਾਈ ਹੈ, ਲੱਖ ਲੱਖ ਵਧਾਈ ਹੈ। ਹੁਣ ਸਕੂਲ ਦੇ ਮੁੱਖ ਅਧਿਆਪਕ ਸ਼੍ਰੀ ਸੁਰੇਸ਼ ਕੁਮਾਰ ਜੀ ਸਾਡੇ ਦਰਮਿਆਨ ਆਏ ਹੋਏ ਮੁੱਖ ਅਧਿਆਪਕ ਮੁੱਖ ਮਹਿਮਾਨ ਜੀ ਦੇ ਸਵਾਗਤ ਵਿੱਚ ਦੋ ਸ਼ਬਦ ਕਹਿਣਗੇ।
ਸਤਿਕਾਰਯੋਗ ਕੈਬਨਿਟ ਸਿੱਖਿਆ ਮੰਤਰੀ ਪੰਜਾਬ ਸਰਦਾਰ ਹਰਜੋਤ ਸਿੰਘ ਬੈਂਸ ਜੀ ਦੇ ਇਸ ਸਕੂਲ ਵਿੱਚ ਆਉਣ ਤੇ ਮੈਂ ਆਪਣੇ ਅਤੇ ਸਕੂਲ ਦੇ ਸਾਰੇ ਸਟਾਫ ਵੱਲੋਂ ਜੀ ਆਇਆਂ ਕਹਿੰਦਾ ਹਾਂ। ਡਾਕਟਰ ਸੰਜੀਵ ਗੌਤਮ ਜੀ, ਚੇਅਰਮੈਨ ਗੁਰੂ ਰਵਿਦਾਸ ਆਯੁਰਵੇਦ ਯੂਨੀਵਰਸਿਟੀ ਹੁਸ਼ਿਆਰਪੁਰ ਨੂੰ ਵੀ ਜੀ ਆਇਆਂ ਕਹਿੰਦਾ ਹਾਂ। ਉਪ ਜ਼ਿਲ੍ਹਾ ਸਿੱਖਿਆ ਅਫਸਰ ਸੁਰਿੰਦਰਪਾਲ ਸਿੰਘ ਜੀ ਨੂੰ ਵੀ ਮੈਂ ਇੱਥੇ ਆਉਣ ਤੇ ਜੀ ਆਇਆਂ ਕਹਿੰਦਾ ਹਾਂ। ਜ਼ਿਲ੍ਹੇ ਦੇ ਸਿੱਖਿਆ ਕੋਆਰਡੀਨੇਟਰ ਸਰਦਾਰ ਦਇਆ ਸਿੰਘ ਜੀ ਨੂੰ ਵੀ ਮੈਂ ਇਸ ਜਗ੍ਹਾ ਤੇ ਆਉਣ ਤੇ ਜੀ ਆਇਆਂ ਕਹਿੰਦਾ ਹਾਂ। ਇਸ ਸਕੂਲ ਵਿੱਚ ਆਏ ਵੱਖ-ਵੱਖ ਪਤਵੰਤੇ ਸੱਜਣਾਂ ਨੂੰ ਵੀ ਆਪਣਾ ਟਾਈਮ ਨਿਕਾਲ ਕੇ ਇੱਥੇ ਆਉਣ ਤੇ ਜੀ ਆਇਆਂ ਕਹਿੰਦਾ ਹਾਂ। ਸਿੱਖਿਆ ਮੰਤਰੀ ਜੀ ਦੇ ਯਤਨਾਂ ਸਦਕੇ ਸਿੱਖਿਆ ਵਿੱਚ ਇੱਕ ਨਵੀਂ ਕ੍ਰਾਂਤੀ ਆਈ ਹੈ। ਵਿਦਿਆਰਥੀ ਪ੍ਰਾਈਵੇਟ ਸਕੂਲਾਂ ਨੂੰ ਛੱਡ ਕੇ ਸਰਕਾਰੀ ਸਕੂਲਾਂ ਵਿੱਚ ਦਾਖਲਾ ਲੈਣਾ ਪਸੰਦ ਕਰ ਰਹੇ ਹਨ। ਸਿੱਖਿਆ ਮੰਤਰੀ ਜੀ ਦੀ ਰਹਿਨੁਮਾਈ ਹੇਠ ਇਸ ਸਕੂਲ ਵਿੱਚ ਅਠਾਈ ਲੱਖ ਰੁਪਏ ਦੀ ਲਾਗਤ ਨਾਲ art and craft room, library room ਅਤੇ ਸਾਇੰਸ ਲੈਬ ਦਾ ਨਿਰਮਾਣ ਕੀਤਾ ਗਿਆ ਅਤੇ ਅੱਜ ਇਹਨਾਂ ਤਿੰਨਾਂ ਦਾ ਉਦਘਾਟਨ ਸਿੱਖਿਆ ਮੰਤਰੀ ਜੀ ਦੁਆਰਾ ਕੀਤਾ ਗਿਆ। ਇਸ ਲਈ ਮੈਂ ਸਿੱਖਿਆ ਮੰਤਰੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਘੜੀ ਘੜੀ ਵਿੱਚ ਦੋਹਾਂ ਦਾ ਫਰਕ ਹੁੰਦਾ, ਹੋਈਆਂ ਜੱਗ ਤੇ ਲੱਖ ਹਜ਼ਾਰ ਘੜੀਆਂ। ਘੜੀ ਘੜੀ ਵਿੱਚ ਦੋਹਾਂ ਦਾ ਫਰਕ ਹੁੰਦਾ, ਹੋਈਆਂ ਜੱਗ ਤੇ ਲੱਖ ਹਜ਼ਾਰ ਘੜੀਆਂ। ਤੇ ਮੈਂ ਅੱਜ ਦੀ ਘੜੀ ਸੁਲੱਖਣੀ ਤੋਂ ਵਾਰ ਸਕਦੀ ਹਾਂ ਲੱਖ ਹਜ਼ਾਰ ਘੜੀਆਂ, ਲੱਖ ਹਜ਼ਾਰ ਘੜੀਆਂ। ਅਸੀਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਵਿਹੜੇ ਰੌਣਕ ਲੈ ਕੇ ਆਏ ਹੋ ਅਤੇ ਉਮੀਦ ਕਰਦੀ ਹਾਂ ਕਿ ਸਾਡੇ ਵਿਦਿਆਰਥੀ।
ਅਤੇ ਉਮੀਦ ਕਰਦੀ ਹਾਂ ਕਿ ਵਿਦਿਆਰਥੀ ਆਪ ਜੀ ਦੀ ਜ਼ਿੰਦਗੀ ਦਾ ਸਫਲਤਾ ਦਾ ਸਬਕ ਆਪ ਜੀ ਕੋਲੋਂ ਲੈਣਗੇ। ਹੁਣ ਮੈਂ ਡਾਕਟਰ ਸੰਜੀਵ ਗੌਤਮ ਜੀ ਨੂੰ ਸਟੇਜ ਤੇ ਸੱਦਾ ਦਿੰਦੀ ਹਾਂ ਕਿ ਆ ਕੇ ਆਪਣੇ ਵਿਚਾਰ ਸਾਰਿਆਂ ਨਾਲ ਸਾਂਝੇ ਕਰਨ। ਡਾਕਟਰ ਸੰਜੀਵ ਗੌਤਮ ਜੀ।
ਬਹੁਤ ਹੀ ਸਤਿਕਾਰਯੋਗ ਪੰਜਾਬ ਦੀ ਆਨ ਮਾਨ ਸ਼ਾਨ ਸਾਡੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਤੇ ਨਾਲ ਉਹਨਾਂ ਦੇ ਜਿੰਨੇ ਵੀ ਪਤਵੰਤੇ ਸੱਜਣ ਤੇ ਸਕੂਲ ਦੇ ਸਟਾਫ, ਸਾਹਮਣੇ ਬੈਠੇ ਬੱਚੇ ਤੇ ਪਤਵੰਤੇ ਸੱਜਣ, ਗੱਲ ਮੈਂ ਇਸ ਸਕੂਲ ਦੀ ਕਰਾਂਗਾ। ਇਸ ਸਕੂਲ ਦਾ ਨਾਮ ਸਪੈਸ਼ਲ ਸਕੂਲ ਇਸ ਕਰਕੇ ਸੀ ਕਿ ਇਹਦੇ ਵਿੱਚ ਕੇਵਲ ਜਿੰਨੇ ਵੀ ਇੱਥੇ ਬੀਬੀਐਮਬੀ ਦੇ ਅਫਸਰ ਸੀ, ਉਹਨਾਂ ਦੇ ਹੀ ਬੱਚੇ ਇੱਥੇ ਪੜ੍ਹਦੇ ਸੀ। ਕੋਈ ਵਕਤ ਹੁੰਦਾ ਸੀ ਜਦੋਂ ਇੱਥੇ ਐਡਮਿਸ਼ਨ ਲੈਣ ਵਾਸਤੇ ਬਹੁਤ ਮਿਹਨਤ ਕਰਨੀ ਪੈਂਦੀ ਸੀ, ਪਰ ਐਡਮਿਸ਼ਨ ਨਹੀਂ ਮਿਲਦੀ ਸੀ। ਸਮੇਂ ਦਾ ਕਰਵਟ ਆਈ, ਇਹ ਸਕੂਲ ਡਾਊਨ ਚ ਆ ਗਿਆ, ਇੱਥੇ ਐਡਮਿਸ਼ਨਾਂ ਘਟ ਗਈਆਂ। ਪਰ ਜਿਵੇਂ ਹੀ ਬੈਂਸ ਸਾਹਿਬ ਨੂੰ ਪਤਾ ਲੱਗਿਆ ਕਿ ਇਸ ਸਕੂਲ ਦਾ ਨਾਮ ਸਪੈਸ਼ਲ ਸਕੂਲ ਕਿਉਂ ਹੈ, ਉਹਨਾਂ ਨੇ ਇਸ ਸਕੂਲ ਨੂੰ ਦੁਬਾਰਾ ਫਿਰ ਸਪੈਸ਼ਲ ਸਕੂਲ ਬਣਾਉਣ ਵਾਸਤੇ ਪੂਰਾ ਉਪਰਾਲਾ ਕੀਤਾ ਤਾਂ ਜੋ ਦੁਬਾਰਾ ਫਿਰ ਅਫਸਰਾਂ ਦੇ ਬੱਚੇ ਇੱਥੇ ਐਡਮਿਸ਼ਨ ਲੈਣ। ਇੱਥੋਂ ਦੇ ਸਕੂਲ ਦੀ ਬਣਾਵਟ ਤੇ ਬਣਤਰ ਸਾਡੇ ਨੰਗਲ ਦੀ ਐਂਟਰੀ ਦੇ ਵਿੱਚ ਨਾਲ ਇੱਕ ਪਾਸੇ ਪੋਸਟ ਆਫਿਸ ਤੇ ਨਾਲ ਹਸਪੀਟਲ ਹੈ। ਇਹ ਆਪਣੇ ਵੀ ਬੜੀ ਵਿਲੱਖਣ ਤੇ ਬੜੀ ਖੂਬਸੂਰਤ ਜਗ੍ਹਾ ਹੈ। ਇਹਨੂੰ ਬੜਾ ਢੰਗ ਨਾਲ ਡਿਵੈਲਪ ਕੀਤਾ ਜਾ ਸਕਦਾ ਹੈ। ਜਦੋਂ ਸਾਡੇ ਮੰਤਰੀ ਜੀ ਬੈਂਸ ਸਾਹਿਬ ਦੇ ਮਨ 'ਚ ਇਸ ਸਕੂਲ ਦਾ ਪੂਰਾ ਨਕਸ਼ਾ ਬਣ ਜਾਏਗਾ ਔਰ ਕੁਝ ਬਣ ਵੀ ਗਿਆ ਹੈ, ਉਦੋਂ ਇਹਦੇ ਵਿੱਚ ਤਬਦੀਲੀ ਲਿਆ ਕੇ ਇਹਨੂੰ ਸਪੈਸ਼ਲ ਬਣਾਉਣਗੇ। ਜਿਵੇਂ ਨਾਲ ਦੀਵਾਰ ਲੱਗਦੀ ਸਾਡਾ ਸਕੂਲ ਆਫ ਐਮੀਨੈਂਸ ਹੈ, ਉੱਥੇ ਐਮੀਨੈਂਸ ਦੇ ਬੱਚੇ ਤੇ ਇੱਥੇ ਆਪਾਂ ਬੈਂਸ ਸਾਹਿਬ ਨੂੰ ਬੇਨਤੀ ਕਰਾਂਗੇ ਕਿ ਇਸ ਸਕੂਲ ਦਾ ਵੀ ਮਿਆਰ ਇੱਦਾਂ ਉੱਚਾ ਹੋ ਜਾਏ ਕਿ ਜਿਵੇਂ ਬੱਚੇ ਐਮੀਨੈਂਸ ਵਿੱਚ ਪੜ੍ਹਦੇ ਨੇ, ਇੱਥੋਂ ਦੇ ਬੱਚਿਆਂ ਨੂੰ ਵੀ ਸਿਮਿਲਰ ਤੇ ਬਰਾਬਰ ਦੀ ਜਿਹੜੀ ਹੈ ਉਹ ਪੜ੍ਹਾਈ ਮਿਲ ਸਕੇ। ਸੋ ਇੰਨੀਆਂ ਗੱਲਾਂ ਕਹਿੰਦਾ ਹੋਇਆ, ਸਮੇਂ ਦੀ ਨਜ਼ਾਕਤ ਨੂੰ ਧਿਆਨ ਵਿੱਚ ਰੱਖਦਾ ਹੋਇਆ, ਮੈਂ ਬੈਂਸ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਉਹ ਮੰਚ ਤੇ ਆ ਕੇ ਮੰਚ ਤੇ ਆ ਕੇ ਲੋਕਾਂ ਦੇ ਨਾਲ ਮੁਖਾਤਿਬ ਹੋਣ ਤੇ ਆਪਣੀ ਗੱਲ ਤੁਹਾਡੇ ਸਾਹਮਣੇ ਰੱਖਣ ਕਿ ਪੰਜਾਬ ਦੀ ਸਿੱਖਿਆ ਕ੍ਰਾਂਤੀ ਵਾਸਤੇ ਹੁਣ ਤੱਕ ਕੀ ਕਰ ਚੁੱਕੇ ਨੇ ਤੇ ਅੱਗੇ ਕੀ ਕਰਨਾ ਹੈ। ਧੰਨਵਾਦ।
ਬਹੁਤ ਹੀ ਸਤਿਕਾਰਯੋਗ ਨੰਗਲ ਸ਼ਹਿਰ ਦੇ ਸਪੈਸ਼ਲ ਹਾਈ ਸਕੂਲ ਦੇ ਸਾਰੇ ਵਿਦਿਆਰਥੀ, ਇੱਥੋਂ ਦਾ ਸਮੁੱਚਾ ਸਟਾਫ, ਹੈਡਮਾਸਟਰ ਸਾਹਿਬ, ਸਾਰੀ ਉਹਨਾਂ ਦੀ ਟੀਮ, ਸਿੱਖਿਆ ਦੇ ਸਾਰੇ ਅਧਿਕਾਰੀ ਸਾਹਿਬਾਨ, ਬੱਚਿਆਂ ਦੇ ਮਾਤਾ-ਪਿਤਾ, ਨੰਗਲ ਸ਼ਹਿਰ ਦੀ ਸਾਰੀ ਪ੍ਰੈਸ, ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ। ਅਸੀਂ ਦੋ ਹਜ਼ਾਰ ਬਾਈ 'ਚ ਤੁਹਾਡੇ ਨਾਲ ਇੱਕ ਵਾਅਦਾ ਕੀਤਾ ਸੀ ਕਿ ਸਾਨੂੰ ਇੱਕ ਮੌਕਾ ਦਿਓ, ਅਸੀਂ ਸਰਕਾਰੀ ਸਕੂਲ ਠੀਕ ਕਰਾਂਗੇ, ਹਸਪਤਾਲ ਠੀਕ ਕਰਾਂਗੇ।
ਅੱਜ ਤਿੰਨ ਸਾਲ ਬਾਅਦ ਬਤੌਰ ਵਿਧਾਇਕ ਤੁਸੀਂ ਮੌਕਾ ਦਿੱਤਾ, ਪੰਜਾਬ ਦਾ ਸਭ ਤੋਂ ਨੌਜਵਾਨ ਮੰਤਰੀ ਬਣਿਆ ਤੇ ਅੱਜ ਤੁਹਾਡੇ ਸਾਹਮਣੇ ਖੜਾ ਹੈ। ਸਿੱਖਿਆ ਕ੍ਰਾਂਤੀ ਅੱਜ ਪੂਰੇ ਪੰਜਾਬ ਦੇ ਵਿੱਚ ਇੱਕ ਆਪਣੀ ਮਿਸਾਲ ਪੇਸ਼ ਕਰ ਰਹੀ ਹੈ। ਸਾਡੇ ਕੋਲ ਵੀਹ ਹਜ਼ਾਰ ਸਕੂਲ ਹੈ। ਅੱਜ ਪੰਜਾਬ ਦੇ ਹਰ ਇੱਕ ਸਰਕਾਰੀ ਸਕੂਲ ਦੇ ਵਿੱਚ ਚਾਰ ਦੀਵਾਰੀ ਹੈ, ਕੋਈ ਬੱਚਾ ਜ਼ਮੀਨ ਤੇ ਨਹੀਂ ਬੈਠਦਾ। ਸਾਡੇ ਬੱਚਿਆਂ ਨੂੰ ਪੀਣ ਵਾਲਾ ਪਾਣੀ ਹੈ, ਸਾਫ਼ ਸੁਥਰੇ ਵਾਸ਼ਰੂਮਸ ਹੈ, ਸਤਾਰਾਂ ਹਜ਼ਾਰ ਤੋਂ ਵੱਧ ਸਕੂਲਾਂ 'ਚ ਵਾਈਫਾਈ ਲੱਗ ਚੁੱਕਿਆ। ਇਸ ਤੋਂ ਇਲਾਵਾ ਜਿਹੜਾ ਗਵਾਂਢ ਸਕੂਲ ਹੈ, ਤੁਸੀਂ ਜਾ ਕੇ ਕਦੇ ਵੀ ਦੇਖ ਸਕਦੇ ਹੋ, ਸਾਡਾ ਸਕੂਲ ਆਫ ਐਮੀਨੈਂਸ ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਉੱਥੋਂ ਦੇ classrooms, furniture, uniform, campus manager, bus service. ਐਦਾਂ ਹੀ ਜਿਹੜਾ ਲੜਕੀਆਂ ਵਾਲਾ ਸਕੂਲ ਹੈ, ਉੱਥੇ ਵੀ ਢਾਈ ਕਰੋੜ ਤੋਂ ਵੱਧ ਲਾਗਤ ਨਾਲ ਕੰਮ ਚੱਲਦਾ ਪਿਆ, ਸਾਰਾ ਸਕੂਲ ਰੈਨੋਵੇਟ ਹੋ ਰਿਹਾ, ਉੱਥੇ ਵੀ ਕੈਂਪਸ ਮੈਨੇਜਰ, ਸਿਕਿਉਰਿਟੀ ਗਾਰਡ ਸਭ ਚੱਲ ਰਿਹਾ। ਤੇ ਅੱਜ ਇਸ ਸਕੂਲ 'ਚ ਜਿੱਥੇ ਆਪਾਂ ਸਾਇੰਸ ਲੈਬ, ਨਵੇਂ ਲਾਇਬ੍ਰੇਰੀ ਦਾ ਇਨੌਗਰੇਸ਼ਨ ਕੀਤਾ ਹੈ, ਉੱਥੇ ਹੀ ਪਿਛਲੇ ਕੁਝ ਦਿਨਾਂ ਪਹਿਲਾਂ ਜਦੋਂ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਜੀ ਦੀ ਜਯੰਤੀ ਦੇ ਮੌਕੇ ਤੇ ਆਪਾਂ ਸਕੂਲ ਆਫ ਐਮੀਨੈਂਸ ਦਾ ਉਦਘਾਟਨ ਕੀਤਾ, ਤਾਂ ਉਸ ਦਿਨ ਅਨਾਉਂਸ ਕੀਤਾ ਸੀ ਕਿ ਅਸੀਂ ਸਕੂਲ ਨੂੰ ਪਲੱਸ ਟੂ ਤੱਕ ਕਰਾਂਗੇ, ਇਸ ਸਕੂਲ ਨੂੰ ਬਾਰ੍ਹਵੀਂ ਤੱਕ ਕਰਾਂਗੇ, ਨਾਲ ਹੀ ਇਸ ਸਕੂਲ ਨੂੰ ਐਸ ਸਕੂਲ ਆਫ ਬ੍ਰਿਲੀਅੰਸ ਬਣਾਵਾਂਗੇ ਤੇ ਉਸ ਸਕੂਲ ਨੂੰ ਐਸ ਸਕੂਲ ਆਫ ਐਮੀਨੈਂਸ ਰੱਖਾਂਗੇ, ਇਹਨੂੰ ਸਕੂਲ ਆਫ ਬ੍ਰਿਲੀਅੰਸ ਬਣਾਵਾਂਗੇ। ਇੱਥੇ ਬੱਚੇ ਜਿਹੜੇ ਹੈ ਉਹ ਸਾਰੇ ਦਾਖਲਾ ਲੈ ਸਕਣ, ਵਧੀਆ ਯੂਨੀਫਾਰਮ, ਵਧੀਆ ਸਭ ਕੁਝ ਹੋਵੇ। ਇਸ ਦੇ ਉੱਤੇ ਬਹੁਤ ਜਲਦੀ ਦਾ ਵਰਕ ਪਲਾਨ, ਐਕਸ਼ਨ ਪਲਾਨ ਬਣਾ ਕੇ ਇੱਥੇ ਪੂਰੀ ਨਵੀਂ ਇਮਾਰਤ ਦੇ ਨਾਲ ਇਸ ਸਕੂਲ ਨੂੰ ਦਵਾਂਗੇ। ਤੇ ਜੋ ਅਮੈਨਿਟੀਜ਼, ਜੋ ਜਿਵੇਂ ਸਵਿਮਿੰਗ ਪੂਲ ਅਗਰ ਸਕੂਲ ਆਫ ਐਮੀਨੈਂਸ ਬਣ ਰਿਹਾ, ਉਹਦੀ ਵੀ ਲਾਹਾ ਸਾਡੇ ਸਕੂਲ ਆਫ ਬ੍ਰਿਲੀਅੰਸ ਦੇ ਬੱਚੇ ਇੱਥੋਂ ਉਹ ਲੈ ਸਕਣ, ਆਡੀਟੋਰੀਅਮ ਇਹ ਵਾਲੇ ਬੱਚੇ ਵੀ ਉੱਥੇ ਵਰਤ ਸਕਣ, ਲੈਬਸ, ਤਾਂ ਇੱਕ ਸਾਂਝਾ ਇਨਫਰਾਸਟ੍ਰਕਚਰ ਬਣਾ ਕੇ ਜਿਹੜਾ ਹੈ ਅਸੀਂ ਕਰਾਂਗੇ। ਮੈਂ ਇੱਕ ਵਾਰੀ ਦੁਬਾਰਾ ਸਾਰੀ ਸਟਾਫ ਸਾਰੇ ਸਟਾਫ ਨੂੰ ਮੁਬਾਰਕਬਾਦ ਦਿੰਦਾ। ਅੱਜ ਵੀ ਮੈਨੂੰ ਸਟਾਫ ਨੇ ਦੱਸਿਆ ਕਿ ਬਹੁਤ ਸਾਰੇ ਬੱਚੇ ਪ੍ਰਾਈਵੇਟ ਸਕੂਲਾਂ ਨੂੰ ਛੱਡ ਕੇ ਸਕੂਲ 'ਚ ਵੀ ਦਾਖਲਾ ਲੈ ਰਹੇ ਆ। ਹਜੇ ਤਾਂ ਸਕੂਲ ਨੇ ਆਪਣੀ ਰੰਗਤ 'ਚ ਆਉਣਾ ਹੈ, ਹਜੇ ਇੱਥੇ ਕੰਮ ਹੋਣਾ ਹੈ। ਇਹ ਪਹਿਲਾਂ ਹੀ ਇਹ ਤੁਹਾਡਾ ਵਿਸ਼ਵਾਸ ਹੈ। ਇਸ ਤੋਂ ਇਲਾਵਾ ਨੰਗਲ ਦੇ ਵਿੱਚ ਜਿਹੜਾ ਨੰਗਲ ਦਾ ਸ਼ਿਵਾਲਿਕ ਕਾਲਜ, ਉਹਦੇ ਪੰਜ ਕਰੋੜ ਰੁਪਏ ਦਾ ਕੰਮ ਚੱਲਦਾ ਪਿਆ, ਢਾਈ ਕਰੋੜ ਸੀ ਪਾਈਟ ਦਾ ਤੇ ਢਾਈ ਕਰੋੜ ਕਾਲਜ ਦੇ ਵਿੱਚ। ਤਾਂ ਲਗਾਤਾਰ ਜਿੰਨਾ ਆਪਾਂ ਹੋ ਸਕੇ ਨੰਗਲ ਦੀ ਐਜੂਕੇਸ਼ਨ ਨੂੰ ਠੀਕ ਕਰਨ ਲਈ ਵਚਨਬੱਧ ਹੈ। ਮੈਂ ਇੱਕ ਵਾਰੀ ਆਪ ਸਭ ਦਾ ਦੁਬਾਰਾ ਸਾਰੇ ਮਾਤਾ ਪਿਤਾਵਾਂ ਦਾ ਸਭ ਦਾ ਧੰਨਵਾਦ ਕਰਦਾ ਤੇ ਤੁਹਾਨੂੰ ਯਕੀਨ ਦਿਵਾਉਂਦਾ ਕਿ ਤੁਹਾਡੇ ਬੱਚੇ ਇੱਕ ਸਹੀ ਸਕੂਲ 'ਚ ਹੈ ਤੇ ਸਕੂਲ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਮੇਰਾ ਵਾਅਦਾ ਹੈ ਤੁਸੀਂ ਆਪਣੇ ਆਪ ਹੋਰ ਬਹੁਤ ਬੜੇ ਪੋਜ਼ਿਟਿਵ ਬਦਲਾਅ ਉਹ ਦੇਖਣਗੇ। ਬਹੁਤ ਬਹੁਤ ਧੰਨਵਾਦ ਜੀ।
ਮੰਤਰੀ ਸਾਹਿਬ ਮੰਤਰੀ ਸਾਹਿਬ ਦਾ ਸਨਮਾਨ ਮੈਂ ਬੋਲਦਾ ਰਹਿਣਾ, ਮੈਂ ਤੁਸੀਂ ਕਰੀ ਜਾਓ।
ਹਾਂਜੀ।
ਬੈਂਸ ਸਾਹਿਬ ਦਾ ਪਹਿਲਾਂ ਸਨਮਾਨ ਦਾ ਬੋਲਣਾ ਤੇ ਚੱਲ ਹੋ ਹੀ ਗਿਆ। ਹੁਣ ਸਕੂਲ ਵੱਲੋਂ ਮੰਤਰੀ ਸਾਹਿਬ ਦਾ ਸਨਮਾਨ ਕੀਤਾ
ਹਾਂ।
ਸਰਕਾਰੀ ਸਪੈਸ਼ਲ ਹਾਈ ਸਕੂਲ ਵੱਲੋਂ ਮੰਤਰੀ ਸਾਹਿਬ ਜੀ ਦਾ ਸਨਮਾਨ ਕੀਤਾ ਜਾ ਰਿਹਾ ਹੈ।
Ma'am ma'am deputy D O Sahib, senior secondary deputy D O Sahib.
Senior secondary deputy D O sir doctor Sanjeev Gautam ji. ਬੱਚੇ, ਤੁਹਾਡੀ ਤਾਲੀਆਂ ਦੀ ਆਵਾਜ਼ ਰੁਕਣੀ ਨਹੀਂ ਚਾਹੀਦੀ। ਸਾਡੇ ਲਈ ਅੱਜ ਬਹੁਤ ਹੀ ਵੱਡਾ ਭਾਗਾਂ ਵਾਲਾ ਦਿਨ ਹੈ। ਦੇਖੋ, ਸਾਡਾ ਸਕੂਲ ਸੀਨੀਅਰ ਸੈਕੰਡਰੀ ਸਕੂਲ ਹੋਣ ਜਾ ਰਿਹਾ ਹੈ। ਇਸ ਖੁਸ਼ੀ ਦੇ ਵਿੱਚ ਤੁਹਾਨੂੰ ਤਾਂ ਬਹੁਤ ਹੀ ਖੁਸ਼ ਹੋ ਕੇ ਤਾਲੀਆਂ ਵਜਾਉਣੀਆਂ ਚਾਹੀਦੀਆਂ ਨੇ, ਤਾਂ ਕਿ ਤੁਸੀਂ ਨਰਸਰੀ ਤੋਂ ਇੱਥੇ ਬੈਠੇ ਹੋ, ਤੁਹਾਨੂੰ ਲੱਗਦਾ ਸੀ ਅਸੀਂ ਦਸਵੀਂ ਕਰ ਲਈ, ਹੁਣ ਤੁਸੀਂ ਬਾਰ੍ਹਵੀਂ ਕਰਕੇ ਸਕੂਲ ਤੋਂ ਨਿਕਲੋਗੇ। ਦਇਆ ਸਿੰਘ ਸਰ, ਐਜੂਕੇਸ਼ਨ ਕੋਆਰਡੀਨੇਟਰ ਸਰਦਾਰ ਦਇਆ ਸਿੰਘ ਜੀ।
ਨਹੀਂ ਨਹੀਂ, ਸਭ ਤੋਂ ਇਸ ਤੋਂ ਬਾਅਦ ਡੀਐਸਪੀ ਸਾਹਿਬ ਕੁਲਵੀਰ ਸਿੰਘ ਠੱਕਰ ਜੀ। ਮੁਕੇਸ਼ ਵਰਮਾ ਜੀ, ਨਰਿੰਦਰਜੀਤ ਸਿੰਘ ਨਿੰਦੀ ਜੀ, ਇਮਰਾਨ ਜੀ, ਪ੍ਰਵੀਨ ਅੰਸਾਰੀ ਜੀ, ਰਣਜੀਤ ਬੱਗਾ ਜੀ, ਸੰਨੀ ਜੀ, ਹਰਮਿੰਦਰ ਜੀ। ਬਲਵੀਰ ਚੰਦ, ਬਲਵੀਰ ਚੰਦ ਜੀ। ਨਾਮ ਰਹਿ ਗਿਆ ਜੀ ਸੁਮਿਤ ਸੰਦਲ ਜੀ। ਮਨੀਸ਼ ਜੀ, ਕਰਨ ਸੈਣੀ ਜੀ, ਸਮਾਜ ਸੇਵੀ ਨੇ, ਸਾਡੇ ਪਾਰਟੀ ਦੇ ਨੌਜਵਾਨ ਆਗੂ ਨੇ। ਹਿਤੇਸ਼ ਸ਼ਰਮਾ ਦੀਪੂ ਬਾਸ ਜੀ।
ਪ੍ਰਿੰਸੀਪਲ ਮੈਡਮ ਪਰਵਿੰਦਰ ਦੁਆ ਜੀ। ਬੱਚੇ, ਕਲੈਪਿੰਗ ਰੁਕਣੀਆਂ ਨਹੀਂ ਚਾਹੀਦੀਆਂ ਤੁਹਾਡੀਆਂ। ਸਕੂਲ ਮੈਨੇਜਮੈਂਟ ਕਮੇਟੀ ਦੇ ਮੈਂਬਰ ਕਿਰਪਾ ਕਰਕੇ ਸਾਰੇ ਸਟੇਜ ਉੱਤੇ ਆ ਜਾਣ। ਸਕੂਲ ਮੈਨੇਜਮੈਂਟ ਕਮੇਟੀ ਦੇ ਸਾਰੇ ਹੀ ਮੈਂਬਰ। ਬੱਚੇ, ਕਲੈਪਿੰਗ ਚੱਲਦੀਆਂ ਰਹਿਣੀਆਂ ਚਾਹੀਦੀਆਂ। ਪ੍ਰਿੰਸੀਪਲ ਨੀਰਜ ਵਰਮਾ ਜੀ, ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ, ਅਨੰਦਪੁਰ ਸਾਹਿਬ।
ਛੇਵੀਂ ਤੋਂ ਹੋਣ। ਹਾਂਜੀ, ਸਿਕਸਥ ਕਲਾਸ। ਇਹ ਪ੍ਰਾਈਜ਼ ਸਾਡੇ ਪਿਛਲੇ ਸੈਸ਼ਨ ਦੋ ਹਜ਼ਾਰ ਚੌਵੀ ਪੱਚੀ ਦੇ ਹੈ ਜੀ। First position, sixth class, Aarav, son of Shri Mukesh Kumar. Aarav. Second position, Harshdeep Singh, son of Shri Ranjit Singh. Third position, Ranveer Ghai, son of Shri Raji- Sanjeev Ghai. Seventh A class, Shivansh Sharma. ਏਦਾਂ ਫਿਰ ਉਹ ਆਣਾ ਨਹੀਂ ਨਾ, ਏਦਾਂ ਆਣਾ ਨਹੀਂ ਨਾ। ਪਹਿਲੇ ਉਹ ਸਿਕਸਥ ਦਾ ਹੀ ਬੋਲਿਆ ਆਪਾਂ ਹਨਾ। Shivansh Sharma, seventh A class. ਹਾਂਜੀ, ਤੁਸੀਂ।
ਇਸ ਤੋਂ ਬਾਅਦ ਸਾਡੇ ਨੰਗਲ ਪ੍ਰੈਸ ਤੋਂ ਆਏ ਹੋਏ ਪਤਵੰਤੇ ਸੱਜਣ ਚੋਪੜਾ ਜੀ, ਰਾਜਾ ਭਾਜੀ, ਪਰਸ਼ੋਤਮ ਜੀ, ਦੱਤਾ ਜੀ, ਸੁਭਾਸ਼ ਜੀ, ਸਾਰਿਆਂ ਨੂੰ ਬੇਨਤੀ ਹੈ ਕਿ ਪਲੀਜ਼ ਮੰਚ ਤੇ ਆ ਜਾਣ। ਤੁਹਾਡਾ ਵੀ ਸਨਮਾਨ ਕੀਤਾ ਜਾਣਾ ਹੈ, ਕਿਉਂਕਿ ਪ੍ਰੈਸ ਤੋਂ ਬਿਨਾ ਕੋਈ ਵੀ ਖਬਰ ਜਿਹੜੀ ਜਨਤਾ ਤੱਕ ਨਹੀਂ ਪਹੁੰਚਦੀ। ਸੋ ਆਪ ਸਭ ਨੂੰ ਬੇਨਤੀ ਹੈ, ਸੁਭਾਸ਼ ਜੀ ਨੂੰ ਸਪੈਸ਼ਲ ਬੇਨਤੀ ਹੈ, ਕਿਰਪਾ ਕਰਕੇ ਸਟੇਜ ਤੇ ਆ ਜਾਣ। ਸਰ, ਆਪ ਜੀ ਦਾ ਵੀ ਸਨਮਾਨ ਕੀਤਾ ਜਾਣਾ ਹੈ।
ਹਾਂ, ਰਣਵੀਰ ਭਾਈ ਆ ਬੋਲਨੇ ਆ ਸੈਵਨਥ ਏ ਦੇ ਸਰ, ਆ ਬੋਲੀਏ ਕਿ ਨਹੀਂ? ਆ ਬੋਲੀਏ ਕਿ ਰੁਕ ਜਾਈਏ?
ਗੁਰਜਿੰਦਰ ਜੀ ਸ਼ੋਕਰ ਜੀ ਨੂੰ ਵੀ ਬੇਨਤੀ ਹੈ ਜੀ, ਉਹ ਵੀ ਮੰਚ ਤੇ ਜ਼ਰੂਰ ਆਉਣ। ਸੁਭਾਸ਼ ਜੀ ਨੂੰ ਇੱਕ ਵਾਰ ਫੇਰ ਬੇਨਤੀ ਹੈ ਜੀ, ਸਰ, ਆਪ ਜੀ ਦਾ ਵੀ ਸਨਮਾਨ ਕੀਤਾ ਜਾਣਾ ਹੈ, ਕਿਰਪਾ ਕਰਕੇ ਸਟੇਜ ਤੇ ਆ ਜਿਓ।
ਹਾਂਜੀ।
ਹੈਪੀ ਜੈਲਦਾਰ ਜੀ ਤੇ ਆਸ਼ੂ ਜੀ ਵੀ ਆ ਜਾਣ।
ਗੁਰੂ ਜੀ ਊਸ਼ਾ ਮੰਦਿਰ, ਗੁਰੂ ਜੀ ਊਸ਼ਾ ਮੰਦਿਰ ਸਟੇਜ ਤੇ ਆ ਜਾਏ।
ਬੱਚੇ ਸਰ ਆਹ ਵਾਲੇ ਹੈ। ਅੱਛਾ ਜੀ। ਨਹੀਂ, ਹੁਣ ਅਨਾਉਂਸ ਕਰ ਦਵਾਂ ਸਾਰੇ? ਸਾਰੇ ਅਨਾਉਂਸ ਕਰ ਦਵਾਂ? ਓਕੇ, ਨਹੀਂ ਕਹਿੰਦੇ ਬਾਅਦ 'ਚ, ਬਾਅਦ 'ਚ।
ਸ਼੍ਰੀ ਸੁਰੇਸ਼ ਕੁਮਾਰ ਜੀ।
ਹੈਪੀ ਜੈਲਦਾਰ ਜੀ ਹੰਬੇਵਾਲ ਤੋਂ।
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਿੱਖਿਆ ਮੰਤਰੀ ਪੰਜਾਬ, ਸਾਡੇ ਆਪਣੇ ਇਲਾਕੇ ਦੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਦਾ, ਜਿਨ੍ਹਾਂ ਨੇ ਸਾਡੇ ਵਿਹੜੇ ਆ ਕੇ ਅੱਜ ਰੌਣਕਾਂ ਲਾਈਆਂ। ਸੋ ਬੱਚੋ, ਉਹਨਾਂ ਲਈ ਜ਼ੋਰਦਾਰ ਤਾਲੀਆਂ। ਬੱਚੇ ਹੂਟਿੰਗ ਨਹੀਂ ਕਰ।
ਪੰਜਾਬ ਸਿੱਖਿਆ ਕ੍ਰਾਂਤੀ ਮੁਹਿੰਮ ਤਹਿਤ ਨੰਗਲ ਬਲਾਕ ਦੇ ਦਸ ਸਕੂਲਾਂ ਦੇ ਵਿੱਚ ਵੱਖ-ਵੱਖ ਜਿਹੜੇ ਕੰਮ ਹੋਏ ਆ, ਉਹਨਾਂ ਸਕੂਲਾਂ ਦੀ ਵਿਜ਼ਿਟ ਸੀ ਤੇ ਉਹਨਾਂ ਸਕੂਲਾਂ ਦੇ ਨੂੰ ਜਿਹੜੇ ਕੰਮਾਂ ਨੂੰ ਲੋਕ ਅਰਪਣ ਕੀਤਾ ਗਿਆ, ਜਿਸ ਦੇ ਵਿੱਚ ਇਸ ਵਕਤ ਆਪਾਂ Nangal special smart high school ਦੇ ਵਿੱਚ ਜਿਹੜਾ ਨਵੀਂ ਬਣੀ ਸਾਇੰਸ ਲੈਬ ਤੇ ਜਿਹੜੀ ਲਾਇਬ੍ਰੇਰੀ ਆ, ਉਹਦਾ ਉਦਘਾਟਨ ਕੀਤਾ ਗਿਆ। ਇਸੇ ਦੇ ਤਹਿਤ ਇਸ ਸਕੂਲ ਨੂੰ ਅਸੀਂ, ਜਦੋਂ ਮੈਂ ਪਿੱਛੇ ਜੇ ਸਕੂਲ ਆਫ ਐਮੀਨੈਂਸ ਦੇ ਇਨੌਗਰੇਸ਼ਨ ਕੀਤਾ, ਇਸ ਸਕੂਲ ਨੂੰ ਅਸੀਂ ਅਪਗ੍ਰੇਡ ਕਰ ਰਹੇ ਹਾਂ ਪਲੱਸ ਟੂ ਤੱਕ, ਪਲੱਸ ਇਸ ਨੂੰ ਅਸੀਂ ਸਕੂਲ ਆਫ ਬ੍ਰਿਲੀਅੰਸ ਦੇ ਵਿੱਚ ਤਬਦੀਲ ਕਰਕੇ ਇੱਕ ਸ਼ਾਨਦਾਰ ਸਕੂਲ ਬਣਾਵਾਂਗੇ। ਇਸ ਦੇ ਨਾਲ ਨਾਲ ਅੱਜ ਵੱਖ-ਵੱਖ ਜਿਹੜੇ ਨੰਗਲ ਬਲਾਕ ਦੇ ਪਿੰਡ ਹੈ, ਪਿੰਡ ਰਾਏਪੁਰ, ਪਿੰਡ ਪੱਟੀ, ਪਿੰਡ ਡੁਕਲੀ, ਪਿੰਡ ਮੇਘਪੁਰ, ਇਹਨਾਂ ਸਕੂਲਾਂ ਦੇ ਵਿੱਚ, ਪਿੰਡ ਡੁਬੇਟਾ, ਇਹਨਾਂ ਸਕੂਲਾਂ ਦੇ ਵਿੱਚ ਵੀ ਜਿਹੜੇ ਆ ਉਦਘਾਟਨ ਕੀਤੇ ਗਏ।
ਸਰ, ਤੁਹਾਡੇ ਕੀਤੇ ਗਏ ਕੰਮਾਂ ਦਾ ਰਿਜ਼ਲਟ ਆ ਗਿਆ?
ਬੱਚਿਆਂ ਨੇ ਜਿਸ ਵਾਰੀ ਪਾਸ ਕੀਤਾ ਸਾਡੇ ਵੱਖ-ਵੱਖ ਏਰੀਏ ਦੇ ਵਿੱਚੋਂ ਬੱਚਿਆਂ ਨੇ, ਤੇ ਹਜੇ ਜੇਈ ਐਡਵਾਂਸ ਦਾ ਪੇਪਰ ਹੋਣਾ ਤੇ ਉਹਦੀ ਤਿਆਰੀ ਦਿਨ ਰਾਤ ਚੱਲ ਰਹੀ ਹੈ ਤੇ ਸਾਨੂੰ ਆਸ ਹੈ ਕਿ ਜੇਈ ਐਡਵਾਂਸ ਵੀ ਸਾਡੇ ਬੱਚੇ ਕਲੀਅਰ।
ਸਰ, ਪਹਿਲਗਾਮ ਦੇ ਵਿੱਚ ਬਹੁਤ ਇੱਕ
ਮੈਂ ਪਰਸੋਂ ਸ਼ਾਮੀ ਜੋ ਅ, ਇਹ ਜਿਹਨੂੰ ਕਹਿੰਦੇ ਦਰਿੰਦਗੀ ਭਰਿਆ ਭਰਿਆ ਅਟੈਕ ਜੋ ਹੋਇਆ, ਇਸ ਨੇ ਸਾਡੇ ਸਾਰਿਆਂ ਦੀ ਜਿਹੜੀ ਹੈ ਸਭ ਨੂੰ ਝੰਜੋੜ ਕੇ ਰੱਖ ਦਿੱਤਾ ਤੇ ਸਾਰਾ ਦੇਸ਼ ਨੂੰ ਐਂ ਲੱਗਦਾ ਕਿ ਜਿਵੇਂ ਸਾਡਾ ਕੋਈ ਆਪਣਾ ਪਰਿਵਾਰਕ ਮੈਂਬਰ ਜਿਹੜਾ ਹੈ ਉਹ ਅਸੀਂ ਗਵਾ ਦਿੱਤਾ। ਸਾਰਾ ਦੇਸ਼ ਇਸ ਵਕਤ ਗਮਗੀਨ ਵੀ ਹੈ ਤੇ ਦੇਸ਼ ਦੇ ਵਿੱਚ ਗੁੱਸਾ ਹੈ। ਗੁੱਸਾ ਉਹਨਾਂ ਪ੍ਰਤੀ ਜਿਨ੍ਹਾਂ ਨੇ ਬੈਠ ਕੇ ਇਹ ਮਨਸੂਬੇ, ਨਾਪਾਕ ਮਨਸੂਬੇ ਰੱਖਦੇ ਆ ਭਾਰਤ ਖਿਲਾਫ, ਭਾਰਤ ਦੇ ਲੋਕਾਂ ਦੇ ਖਿਲਾਫ। ਤੇ ਅਸੀਂ ਸਾਰੇ ਦੇਸ਼ ਰਾਜਨੀਤੀ ਤੋਂ ਉੱਪਰ ਉੱਠ ਕੇ, ਜਰਮ ਆਪਣਾ ਧਰਮ, ਜਾਤ ਪਾਤ ਤੋਂ ਉੱਠ ਕੇ ਸਾਰਾ ਦੇਸ਼ ਇਸ ਵਕਤ ਇਕੱਠਾ ਹੈ ਤੇ ਦੇਸ਼ ਦੇ ਵਿੱਚ ਗੁੱਸਾ ਹੈ। ਜਿਨ੍ਹਾਂ ਅੱਤਵਾਦੀਆਂ ਨੇ ਕੀਤਾ ਉਹਨਾਂ ਨੂੰ ਵੀ ਤੇ ਜੋ ਜੋ, ਕਿਉਂਕਿ ਅਸੀਂ ਕਿੰਨੀ ਕੁ ਵਾਰੀ ਸਹਿਵਾਂਗੇ। ਉਹ ਚੌਦਾਂ ਫਰਵਰੀ ਦੋ ਹਜ਼ਾਰ ਉੱਨੀ ਨੂੰ ਸਾਡੇ ਨੌਜਵਾਨ ਪੁੱਤ ਸਾਡੇ ਭਾਰਤੀ ਫੌਜ ਦੇ ਉਹ ਸ਼ਹੀਦ ਕਰ ਦਿੱਤੇ, ਅਸੀਂ ਕਿੰਨੀ ਕੁ ਵਾਰੀ ਸਹਾਵਾਂਗੇ? ਤਾਂ ਇਹਦਾ ਜਿਹੜਾ ਹੈ ਅੰਤ ਹੋਣਾ ਚਾਹੀਦਾ ਕਿ ਜਿਹੜੇ ਵੀ ਇੱਦਾਂ ਦੇ ਲੋਕ ਹੈ ਜੋ ਭਾਰਤ ਪ੍ਰਤੀ, ਸਾਡੇ ਦੇਸ਼ ਪ੍ਰਤੀ ਨਾਪਾਕ ਇਰਾਦੇ ਰੱਖਦੇ ਆ, ਉਹਨਾਂ ਨੂੰ ਉਹ ਅੰਜਾਮ ਤੱਕ ਪਹੁੰਚਾਉਣਾ ਚਾਹੀਦਾ ਹੈ।
ਸਰ, ਸਿੱਖਿਆ ਦਾ ਰਿਜ਼ਲਟ ਪੂਰਾ ਸਾਹਮਣੇ ਆ ਰਿਹਾ ਹੈ, ਦੇਸ਼ ਦੇ ਨਿਕਲੇ ਤੇ ਕਿੰਨਾ ਕੰਮ ਹੋਰ ਰਹਿਣ ਵਾਲਾ ਵੀ ਤਿੰਨ ਸਾਲ ਤੋਂ ਲਗਾਤਾਰ ਲੱਗੇ ਹੋਏ ਜੀ, ਕਿਵੇਂ ਦੇਖਦੇ?
ਲੱਗੇ ਹੋਏ ਜੀ ਲਗਾਤਾਰ ਲਗਾਤਾਰ ਮਿਹਨਤ, ਆਪਣੇ ਬੋਲਣਗੇ ਇਮਾਰਤਾਂ ਤੇ ਰਿਜ਼ਲਟ ਆਪਣੇ ਬੋਲਣਗੇ।